ਸਭ ਤੋਂ ਪਹਿਲਾਂ ਤਾਂ ਮੈਂ ਵਧਾਈ ਦੇਵਾਂਗੀ ਡਿੰਪੀ ਢਿੱਲੋਂ ਵੀਰ ਜੀ ਨੂੰ ਐਂਡ ਲੋਕਾਂ ਦਾ ਮੈਂਡੇਟ ਸਿਰ ਮੱਥੇ ਹੈ। ਔਰ ਹੁਣ ਮੈਨੂੰ ਲੋਕਾਂ ਦੇ ਨਾਲ ਨਾਲ ਮੈਨੂੰ ਵੀ ਡਿੰਪੀ ਵੀਰ ਜੀ ਤੋਂ, ਭਗਵੰਤ ਮਾਨ ਵੀਰ ਜੀ ਤੋਂ ਬਹੁਤ ਉਮੀਦਾਂ ਨੇ। ਸਭ ਤੋਂ ਵੱਡੀ ਉਮੀਦ ਹੈ ਕਿ ਸਰਕਾਰ ਉਹਨਾਂ ਦੀ ਹੈ। ਮੇਰੇ ਵੀਰ ਜੀ ਜਿਸ ਤਰ੍ਹਾਂ ਪ੍ਰਚਾਰ ਕਰਦੇ ਰਹੇ 2.5 ਸਾਲ ਨਾਮ, ਬਟ 28 ਸਾਲ। ਸੋ ਮੇਰੀ ਇਹ ਉਮੀਦ ਹੈ, ਜਿਹੜੇ ਕੰਮ 28 ਸਾਲਾਂ 'ਚ ਨਹੀਂ ਹੋ ਸਕੇ, ਉਹਨਾਂ ਦੇ ਵਿੱਚ ਮੈਂ ਯਾਦ ਕਰਾਉਣਾ ਚਾਹੁੰਦੀ ਹਾਂ, ਹੁਣ ਵੀਰ ਜੀ ਸਰਕਾਰ ਦਾ ਹਿੱਸਾ ਬਣਨ ਜਾ ਰਹੇ ਹੈ, ਉਹਨਾਂ 'ਚ ਇੱਕ ਸਭ ਤੋਂ ਵੱਡਾ ਕੰਮ ਹੈ ਸਾਡਾ ਸੀਵਰੇਜ। ਤੇ ਬੜੀ ਵੱਡੀ ਉਮੀਦ ਹੈ ਕਿ ਸਾਡੇ ਸ਼ਹਿਰ ਦਾ ਸੀਵਰੇਜ ਪਹਿਲ ਦੇ ਆਧਾਰ ਤੇ ਨਵਾਂ ਪੈ ਜਾਊਗਾ। ਤੇ ਹੋਰ ਜਿੰਨੇ ਕੰਮ ਹੈ, ਵੀਰ ਜੀ ਨੇ ਜਿਸ ਤਰ੍ਹਾਂ ਪ੍ਰਚਾਰ ਕੀਤਾ ਹੈ, ਸਿਰਫ 2.5 ਸਾਲਾਂ ਦੀ ਮੰਗ ਕੀਤੀ ਸੀ ਔਰ ਲੋਕਾਂ ਨੇ ਉਹਨਾਂ ਨੂੰ ਮੌਕਾ ਦਿੱਤਾ ਹੈ। ਤੇ ਮੈਨੂੰ ਲੱਗਦਾ ਹੈ ਜਿਸ ਤਰ੍ਹਾਂ ਦੇ ਨਾਲ ਬਹੁਤ ਵੱਡੇ ਵੱਡੇ ਦਾਅਵੇ ਔਰ ਪ੍ਰਚਾਰ ਕੀਤਾ ਗਿਆ, ਉਹਨੂੰ ਐਗਜ਼ੀਕਿਊਟ ਵੀ ਕੀਤਾ ਜਾਊਗਾ। ਕਿਤੇ ਨਾ ਕਿਤੇ ਮੈਨੂੰ ਲੱਗਦਾ ਹੈ ਇਮੋਸ਼ਨਲੀ ਜਿਹੜੀ ਉਹ ਵੋਟ ਮੰਗੀ ਗਈ। ਦੇਖੋ, ਮੇਰੀ ਜ਼ਿੰਦਗੀ ਦਾ ਪਹਿਲਾ ਇਲੈਕਸ਼ਨ ਸੀ ਔਰ ਮੈਂ ਸੱਚੇ ਪਾਤਸ਼ਾਹ ਦੀ, ਪਰਮਾਤਮਾ ਦੀ, ਗਿੱਦੜਬਾਹਾ ਦੇ ਲੋਕਾਂ ਦੀ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਜਿੰਨੀਆਂ ਵੋਟਾਂ ਪਿਛਲੀ ਵਾਰ ਪਈਆਂ ਸੀ, 86% ਦੇ ਨਾਲ 50,000 ਵੋਟ ਪਈ ਸੀ, ਇਸ ਵਾਰ ਸਾਨੂੰ 81% ਦੇ ਨਾਲ 49,000,
50 with postal.
ਹਾਂ, 50,000 ਵੋਟਾਂ ਅਸੀਂ ਉਸ ਪਿਛਲੀ ਵਾਰੀ ਨਾਲੋਂ ਜ਼ਿਆਦਾ ਵੋਟ ਲੈ ਕੇ ਗਏ ਹਾਂ। ਮੇਰੀ ਜ਼ਿੰਦਗੀ ਦਾ ਪਹਿਲਾ ਇਲੈਕਸ਼ਨ ਸੀ, ਪਰ ਹਾਂ, ਅਫਸੋਸ ਹੈ ਇੱਕ ਇਸ ਗੱਲ ਦਾ ਕਿ ਪਹਿਲੀ ਵਾਰ 78 ਸਾਲਾਂ ਦੇ ਵਿੱਚ ਕਿਸੇ ਔਰਤ ਨੂੰ ਗਿੱਦੜਬਾਹਾ ਤੋਂ ਕੰਟੈਸਟ ਕਰਨ ਦਾ ਮੌਕਾ ਮਿਲਿਆ ਸੀ। ਔਰ ਕਿਤੇ ਨਾ ਕਿਤੇ ਮੈਨੂੰ ਲੱਗਦਾ ਹੈ ਇਹ ਸਾਡੀ ਔਰਤਾਂ ਦੀ, ਮਤਲਬ ਇਹ ਹਾਰ ਹੈ ਕਿਤੇ ਨਾ ਕਿਤੇ, ਕਿਉਂਕਿ ਪਹਿਲੀ ਵਾਰ ਮੌਕਾ ਮਿਲਿਆ। 78 ਸਾਲਾਂ ਬਾਅਦ ਕਾਂਗਰਸ ਪਾਰਟੀ ਨੇ ਕਿਸੇ ਔਰਤ ਨੂੰ ਟਿਕਟ ਦਿੱਤੀ ਸੀ। ਚਲੋ, ਮੇਰੀ ਇਲੈਕਸ਼ਨ ਪਹਿਲੀ ਸੀ, ਉਹਨੂੰ ਆਪਾਂ ਪਾਸੇ ਰੱਖੀਏ, ਪਰ ਔਰਤਾਂ ਦੀ ਵੀ ਪਹਿਲੀ ਸੀ, ਕਿਉਂਕਿ ਸਾਨੂੰ ਪਹਿਲੀ ਵਾਰ ਮੌਕਾ ਮਿਲਿਆ ਸੀ। ਇਸ ਚੀਜ਼ ਦਾ ਮੈਨੂੰ ਮਲਾਲ ਜ਼ਰੂਰ ਹੈ, ਪਰ ਮੈਂ ਫਿਰ ਵੀ ਗਿੱਦੜਬਾਹਾ ਦੇ ਲੋਕਾਂ ਦੀ ਔਰ ਪਰਮਾਤਮਾ ਦੀ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਅਸੀਂ ਪਿਛਲੀ ਵਾਰ ਜਿੰਨਾ ਵੋਟ ਸ਼ੇਅਰ ਉਦੋਂ 2% ਵੱਧ ਸਿਕਿਉਰ ਕਰ ਪਾਏ।
ਤੁਸੀਂ ਔਰਤਾਂ ਦੀ ਗੱਲ ਕੀਤੀ ਹੈਗੀ ਆ, ਸੇਮ ਹੀ ਚੰਨੀ ਸਾਹਿਬ ਦਾ ਚੁਟਕਲਾ ਜਿਹੜਾ ਉਹ ਇਸ਼ੂ ਬਣ ਗਿਆ ਹਨਾ, ਆਪਾਂ ਪਹਿਲਾਂ ਵੀ ਗੱਲ ਕੀਤੀ ਆ, ਪਰ ਦੋ ਹੀ ਔਰਤਾਂ ਇਲੈਕਸ਼ਨ ਲੜ ਰਹੀਆਂ ਸੀ ਚਾਰਾਂ ਚੋਂ ਦੋ ਸੀਟਾਂ ਤੇ, ਦੋਵੇਂ ਹੀ ਹਾਰ ਜਾਂਦੀਆਂ ਨੇ। ਕਿਵੇਂ ਦੇਖਦੇ ਹੈਗੇ ਉਹ, ਕਿੱਥੇ ਖੜਾ ਹੈਗਾ ਸਿਸਟਮ? ਆਮ ਤੌਰ ਤੇ ਗੱਲ ਹੁੰਦੀ ਹੈ 33% ਦਾ।
ਇੱਥੇ ਮੇਰੀ ਗੱਲ ਸੁਣੋ, ਜਦ ਤੱਕ 33% ਦੀ ਮੰਗ ਤਾਂ ਮੈਂ ਅੱਜ ਵੀ ਕਰ ਰਹੀ ਹਾਂ ਔਰ ਹਮੇਸ਼ਾ ਕਰਦੀ ਰਹੂੰਗੀ, ਜਦ ਤੱਕ 33% ਸਾਨੂੰ ਮਿਲ ਨਹੀਂ ਜਾਂਦਾ, ਰਾਈਟ? ਪਰ ਇੱਥੇ ਕਿਤੇ ਨਾ ਕਿਤੇ ਅਕਾਲੀ ਦਲ ਦਾ ਨਾਂ ਲੜਨਾ ਕਾਂਗਰਸ ਦੇ ਲਈ ਇੱਕ ਬਹੁਤ ਵੱਡਾ ਲਾਸ ਹੈ। ਉਹ ਸ਼ੇਅਰ ਉਧਰ ਨੂੰ ਜਾਂਦਾ ਨਜ਼ਰ ਆਇਆ, ਕਲੀਅਰਲੀ ਗਿਆ, ਤੁਸੀਂ ਦੇਖ ਸਕਦੇ ਹੋ।
ਹੁਣ ਫਿਰ ਭਵਿੱਖ 'ਚ ਕਿਵੇਂ ਦੇਖੋਗੇ ਅਕਾਲੀ ਦਲ ਤਾਂ ਹੁਣ ਭਵਿੱਖ 'ਚ ਵੀ ਕਿਸ ਸਥਿਤੀ 'ਚ ਆ?